ਲੈ ਵੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹਰ ਸ਼ਨੀਵਾਰ ਸ਼ਹਿਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਤੇ ਬਾਈ ਗਰਲਾਲ ਨਾਲ ਗੱਲਬਾਤ ਕਰਦੇ ਆ ਤੇ ਕਪਤਾਨ ਨੂੰ ਅੱਜ ਇਹਨਾਂ ਨੇ ਫਰਿੱਜ ਕੱਢੀ ਆ। ਬਾਈ ਗਰਲਾਲ, ਤੇ ਨਾਮ ਵਜੋਂ ਫਰਿੱਜ ਜਿਹੜੀ ਦਿੱਤੀ ਗਈ ਆ ਕਪਤਾਨ ਨੂੰ, ਇਹ ਕਿਵੇਂ ਮੰਨ ਕੇ ਦਿੱਤੀ ਗਈ ਹੈ ਫਰਿੱਜ?
ਹਾਂਜੀ ਬਾਈ, ਹਾਂਜੀ ਹਾਂਜੀ। ਇਹ ਜੀ ਆਪਾਂ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਇਹ ਅਨਾਉਂਸ ਕੀਤਾ ਸੀ ਵੀ ਜਿਹੜਾ ਬੰਦਾ ਆਪਣੀ ਮੰਡੀ ਦੇ ਵਿੱਚ ਪੰਜ ਮੰਡੀਆਂ ਦੇ ਵਿੱਚ ਸਭ ਤੋਂ ਵੱਧ ਸੌਦੇ ਕਰੂਗਾ ਜੀ, ਵੀ ਅਸੀਂ ਉਹਨੂੰ ਇਨਾਮ ਦੇ ਵਿੱਚ ਫਰਿੱਜ ਦੇਵਾਂਗੇ ਜੀ।
ਠੀਕ ਹੈ, ਠੀਕ ਹੈ ਜੀ,
ਤੇ ਪੰਜਾਂ ਮੰਡੀਆਂ ਦੇ ਵਿੱਚ ਸਭ ਤੋਂ ਵੱਧ ਸੌਦੇ ਕਪਤਾਨ ਨੇ ਕੀਤੇ ਫਰੀਦਕੋਟ ਵਾਲੇ ਨੇ ਜੀ।
ਕਪਤਾਨ ਵੱਲੋਂ ਕੀਤੇ ਗਏ ਆ।
ਠੀਕ ਹੈ ਜੀ। ਬਾਕੀ ਵੀ ਭਰਾ ਨੇੜੇ ਨੇੜੇ ਹੀ ਸੀਗੇ, ਵੀ ਥੋੜ੍ਹੇ ਥੋੜ੍ਹੇ ਫਰਕ ਤੇ ਹੀ ਰਹੇ ਆ ਸਾਰੇ, ਹਨਾ।
ਥੋੜਾ ਫਰਕ ਹੀ ਸੀ।
ਠੀਕ ਹੈ ਜੀ,
ਕੋਸ਼ਿਸ਼ ਸਾਰਿਆਂ ਨੇ ਬਹੁਤ ਵਧੀਆ ਕੀਤੀ ਹੈ ਵੀ ਚਲੋ ਇਹ ਇਨਾਮ ਦਾ ਹੱਕਦਾਰ ਸੀ, ਇਹਨੂੰ ਅਸੀਂ ਅੱਜ ਹਾਂ ਹਾਂ ਇਹਨੂੰ ਅਸੀਂ
ਖਿਡਾਰੀ ਸਾਰਾ ਹੀ ਆ, ਜਿਹੜਾ ਬਾਜੀ ਮਾਰ ਗਿਆ ਉਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਫਰਿੱਜ ਦੇ ਰਹੇ ਜੀ।
ਤਾੜੀ ਮਾਰ ਬਾਈ ਜੀ, ਕੱਲੀ ਤਾੜੀ ਨਾਲ ਨਹੀਂ ਸਰਨਾ,
ਲੈ ਵੀ ਤਾੜੀ ਮਾਰ ਦਿਓ।
ਜਾ ਗਿਆ।
ਤੇ ਸਾਨੂੰ ਲੱਡੂ ਚਾਹੀਦੇ ਆ ਗਿਆਰਾਂ ਕਿਲੋ।
ਸਭ ਤੋਂ ਵੱਧ
ਠੀਕ ਹੈ ਜੀ।
ਕੀਤੇ ਕਪਤਾਨ ਨੇ
ਲੈ ਵੀ
ਇਹ ਗਿਆਰਾਂ ਕਿਲੋ ਲੱਡੂ ਕਪਤਾਨ।
ਪੰਜ ਪੰਜ ਸੀ, ਪੰਜਾਂ ਤੇ ਗਿਣਤੀ ਕੀਤੀ ਸੌਦੇ ਦੀ, ਸਭ ਤੋਂ ਵੱਧ ਕਪਤਾਨ ਕਰ ਗਿਆ।
ਇੱਕ ਮਿੰਟ,
ਬਾਈ ਜੀ, ਕੇਰਾ ਖੋਲ ਕੇ ਵਿਖਾ ਕੇ ਨਾ ਤੇ ਚਾਬੀ ਮੈਂ ਲੈਣੀ ਜਿੰਨੇ ਚਿਰ ਲੱਡੂ ਨਹੀਂ ਆਉਂਦੇ।
ਇਹਨੂੰ ਫਰਿੱਜ ਨਾਲ ਨਵਾਜਿਆ ਗਿਆ। ਆਹ ਦੇਖ ਸਕਦੇ ਫਰਿੱਜ।
ਲੈ ਵੀ ਇਹ ਫਰਿੱਜ ਵੀ ਲੈ ਵੀ ਦੋਸਤੋ,
ਸੰਗ ਨੂੰ ਚਾਹੀਦਾ ਬਈ। ਆ ਕੇਰਾ ਜਨਾਬ ਇਹਨਾਂ ਨੂੰ ਵਿਖਾ ਕੇ ਨਾ ਤੇ ਚਾਬੀ ਮੈਨੂੰ ਫੜਾ ਦਿਓ।
ਜਿਵੇਂ ਕਿ ਬਾਈ ਹੋਰਾਂ ਨੇ ਗੱਲ ਕੀਤੀ ਸੀ ਵੱਡੀ ਫਰਿੱਜ ਦੀ, ਆਪਾਂ ਪੁੱਛਦੇ ਆ ਕਿੰਨੇ ਲੀਟਰ ਵਾਲੀ ਆ। ਸਰ ਕਿੰਨੇ ਲੀਟਰ ਵਾਲੀ ਇਹ ਫਰਿੱਜ ਹੈ ਜੀ?
ਇੱਕ ਸੌ ਪਚਾਸੀ, ਇੱਕ ਸੌ ਪੈਂਹਠ ਦੀ ਗੱਲ ਕੀਤੀ ਸੀ, ਇੱਕ ਸੌ ਪਚਾਸੀ।
ਇੱਕ ਸੌ ਪਚਾਸੀ। ਠੀਕ ਹੈ ਜੀ, ਇੱਕ ਸੌ ਪਚਾਸੀ ਵਾਲੀ ਦਿੱਤੀ ਆ।
ਮਾੜਾ ਮਾੜਾ ਪਿਛਾਰੇ ਮਣੀ ਮਾੜਾ ਗਰਲਾਲ ਦੀ ਫੋਟੋ ਹੈ।
ਠੀਕ ਹੈ ਜੀ। ਲੈ ਵੀ ਬਾਈਆਂ ਨੇ ਵੱਡੀ ਫਰਿੱਜ ਦਿੱਤੀ ਆ। ਇੱਕ ਸੌ ਗੱਲ ਤਾਂ ਕੀਤੀ ਸੀ ਪੈਂਹਠ ਦੀ, ਪਰ ਇੱਕ ਸੌ ਪਚਾਸੀ ਦੀ ਦਿੱਤੀ ਆ।
ਹਾਂਜੀ, ਵੱਧ ਗਏ।
ਹਾਂ, ਵੱਧ ਕੇ।
ਹੁਣ ਇਹਨੇ ਛੇ ਕਿਲੋ ਆਖੇ ਸੀ, ਜੇ ਲੱਡੂ ਵੀ ਗਿਆਰਾਂ ਕਿਲੋ ਲਿਆਵੇ ਤਾਂ ਤਾਂ ਸਵਾਦ ਆਉਂਦਾ।
ਠੀਕ ਹੈ, ਠੀਕ, ਗਿਆਰਾਂ ਕਿਲੋ ਹੀ ਆਉਣਗੇ।
ਗਿਆਰਾਂ ਕਿਲੋ ਹੀ ਆਉਣਗੇ। ਕਪਤਾਨ, ਉਹ ਕਪਤਾਨ ਚਾਬੀ ਲੈ ਲਓ ਜੀ। ਕਪਤਾਨ, ਜੇ ਕੈਪਟਨ ਗਿਆਰਾਂ ਕਿਲੋ
ਚਾਬੀ ਚਾਬੀ ਲੈ ਲਓ। ਲੈ ਵੀ ਚਾਬੀ ਦੇ ਕੇ ਸਨਮਾਨਿਤ ਕੀਤਾ ਗਿਆ ਕੈਪਟਨ ਨੂੰ, ਆ ਕਪਤਾਨ ਨੂੰ।
ਵਧਾਈਆਂ ਜੀ ਬਹੁਤ ਬਹੁਤ ਅੰਕਲ ਜੀ ਤੁਹਾਨੂੰ।
ਵਧਾਈਆਂ ਸਾਰਿਆਂ ਨੂੰ ਬਈ।
ਲੱਡੂ ਨਾ ਵਧੀਆ ਲਿਆਉਣੇ ਕੇਸਰ ਵਾਲੇ, ਚੰਗਾ?
ਬਹੁਤ ਜ਼ਿਆਦਾ, ਬਹੁਤ
ਬਹੁਤ ਖੁਸ਼ੀ ਆ।
ਘਰੇ ਫੋਨ ਕਰ ਦੇਣਾ ਸੀ ਤੇਰੇ ਤੁਹਾਨੂੰ ਢਾਲ ਦੇਣਗੇ ਤੇਰੇ ਲਈ ਅੱਜ।
ਹਾਂ,
ਠੀਕ ਹੈ ਜੀ।
ਠੀਕ ਹੈ ਜੀ।
ਲੈ ਚਾਬੀ ਉਹਨਾਂ ਚਿਰ ਮੈਨੂੰ ਦੇ ਦੇ ਬਾਈ, ਜਿੰਨੇ ਚਿਰ ਲੱਡੂ ਨਹੀਂ ਆਉਂਦੇ।
ਲੈ ਵੀ ਦੋਸਤੋ, ਸੇਵਕ ਮੜਾ ਕਹਿੰਦਾ ਚਾਬੀ ਉਹ ਨਜ਼ਰ ਮੈਨੂੰ ਦੇ ਦਿਓ।
ਉਹ ਬਾਈ ਯਾਰ ਅਸੀਂ
ਨਹੀਂ ਨਹੀਂ, ਜੇਬ ਚ ਪਾ ਲਓ ਤਾਂ।
ਲੈ ਵੀ ਕਪਤਾਨ ਵੱਲੋਂ ਸਨਮਾਨਿਤ ਕੀਤਾ ਗਿਆ, ਨਾਲ ਭਰਾ ਨੂੰ ਵੀ ਤੁਸੀਂ ਦੇਖ ਸਕਦੇ ਹੋ। ਸ਼ਗਨ।
ਸ਼ਗਨ ਦੇ ਤੌਰ ਤੇ ਦਿੱਤਾ ਗਿਆ, ਮੁੰਡਾ ਸੇਵਾ ਕਰਦਾ ਸਾਰਿਆਂ ਦੀ, ਲੰਗਰ ਪਾਣੀ ਪ੍ਰਸ਼ਾਦਾ ਸਭ ਕੁਝ ਖਵਾਉਂਦਾ ਸਾਰਿਆਂ ਨੂੰ।
ਠੀਕ ਹੈ ਜੀ,
ਚਲੋ ਜੀ, ਓਕੇ, ਸ਼ਾਬਾਸ਼।
ਠੀਕ ਹੈ।
ਰੱਖ ਲੈ
ਨਹੀਂ ਰੱਖ ਲੈ, ਰੱਖ, ਇਹ ਤੇਰੀ ਹੈ। ਲੈ ਵੀ ਆਹ ਫਰਿੱਜ ਹੈ।
ਚਾਚਾ ਆ ਇਧਰ ਸੁੱਕੇ ਨੂੰ ਵੀ ਸ਼ਗਨ ਦੇਣਾ।
ਲੈ ਵੀ ਸੁੱਖੇ ਨੂੰ ਵੀ ਯਾਰ ਨਾ, ਠੀਕ ਆ ਬਾਈ, ਇਹ ਸੁੱਖੇ ਨੂੰ ਵੀ ਸ਼ਗਨ ਦਿੱਤਾ ਗਿਆ ਯਾਰ।
ਹੈਲੋ, ਆ ਤੇਰਾ ਜਿਹੜਾ ਚੇਲਾ ਇੱਧਰ।
ਉਹ ਤਾਂ ਇਹ ਕੀ
ਚਲੋ ਵੀ ਤਾੜੀਆਂ ਮਾਰਦੇ ਯਾਰ।
ਸੁੱਖੇ ਨੂੰ ਵੀ ਸ਼ਗਨ ਦੇਤਾ ਕਪਤਾਨ ਨੇ ਸੌ ਰੁਪਈਆ।
ਸਾਡੇ ਚੇਲੇ ਹੱਥ ਨਹੀਂ ਠੰਡਾ ਪੀਣਗੇ ਇਹ।
ਠੀਕ ਹੈ ਵੀ ਇਹ ਇਕੱਠੇ ਰਹਿੰਦੇ ਨੇ ਤਾਂ ਕਰਕੇ ਦਿੱਤਾ ਨਾ।
ਹਾਂ, ਇਹ ਇਕੱਠੇ ਰਹਿੰਦੇ ਕਰਕੇ ਖੁਸ਼ੀ।
ਨਹੀਂ ਨਹੀਂ, ਇਹ ਠੰਡਾ ਪੀਣਗੇ।
ਵੀ ਕਪਤਾਨ ਨੇ ਅੱਜ ਪੈਸੇ ਹੀ ਵੰਡੇ ਆ ਫਰਿੱਜ ਦੇ ਨਾਮ ਚਾਚ, ਤੇ ਹੁਣ ਮੰਨ ਕੇ ਚੱਲੋ ਵੀ ਦੂਜਾ ਜੱਗੀ ਨੂੰ ਪੈਸੇ ਦੇ। ਲੈ ਵੀ ਜੱਗੀ ਨੂੰ ਵੀ ਸ਼ਗਨ ਦੇਤਾ। ਠੀਕ ਆ ਜੀ,
ਉਹ ਤਾਰੇ ਨੂੰ ਵੀ ਸਨਮਾਨਿਤ ਕਰ।
ਤਾਰੇ ਨੂੰ ਵੀ ਆ।
ਮੈਂ ਫਰਿੱਜ ਹੀ ਫੇਰ ਚੱਕਣ ਦੂੰ।
ਅੰਕਲ ਵੀ ਰਹਿੰਦਾ।
ਠੀਕ ਆ ਜੀ।
ਹਾਂ, ਤਾਰੇ ਨੂੰ
ਇਹ ਆ ਚੱਕ, ਇਹ ਹਾਂ, ਇਹ ਨਹੀਂ ਨਹੀਂ ਇਹ
ਨਹੀਂ, ਇੱਕ ਪਿੱਛੇ ਸੌ ਦੀ
ਦੋ ਹਜ਼ਾਰ ਤੋਂ ਲਵਾ ਤਾ ਕਪਤਾਨ ਦਾ।
ਮੈਂ ਫਰਿੱਜ ਲੈ ਜਾਣੀ ਘਰੇ।
ਨਹੀਂ ਨਹੀਂ ਯਾਰ, ਸਹੀ ਆ ਕਪਤਾਨ। ਲੈ ਵੀ ਆ ਚੱਕ।
ਤਾਂ ਮੈਂ ਕਰਾਇਆ ਹੁਣ। ਆ ਬਾਈ ਚਾਚੇ ਤਾਰੇ ਨੂੰ ਮਾਨ ਸਮਾਨ ਬਈ।
ਠੀਕ ਆ ਜੀ। ਲੈ ਵੀ ਚਾਚੇ ਤਾਰੇ ਨੂੰ ਮਾਨ ਸਨਮਾਨਿਤ ਕਰਤਾ, ਬਹੁਤ ਖੁਸ਼ੀ ਦੀ ਗੱਲ ਆ ਬਈ।
ਲੈ ਹੁਣ
ਹਾਂ, ਤੁਸੀਂ ਦੇਖ ਸਕਦੇ ਹੋ।
ਉਹ ਸੁਲਤਾਨ ਤੇਰਾ ਵੱਡਾ ਭਰਾ ਰਹਿ ਗਿਆ, ਉਹਨੂੰ ਵੀ ਨਾਲ ਲਾ ਠੱਲ ਯਾਰ।
ਗੱਡੀ ਤੇ ਪਹਿਲਾਂ ਰੱਖਿਆ ਕਰੇ। ਛੱਡਿਆ ਘਰੇ, ਛੱਡਿਆ ਘਰੇ, ਛੱਡਿਆ ਮੀਂਹ ਮੂੰਹ ਤੋਂ।